ਤੇ ਬੀਤੇ ਦਿਨੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੰਸਦ ਦੱਸਦੇ ਕਿ ਪਾਰਲੀਮੈਂਟ ਜਿਹੜੇ ਨੇ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਦੇ ਵੱਲੋਂ ਆਪਣੀ ਨਵੀਂ ਪਾਰਟੀ ਦੇ ਨਾਮ ਦਾ ਐਲਾਨ ਕੀਤਾ ਗਿਆ ਸੀ ਅਤੇ ਇਸ ਪਾਰਟੀ ਨੂੰ ਅਕਾਲੀ ਦਲ ਵਾਰਿਸ ਪੰਜਾਬ ਦੇ ਨਾਮ ਦਾ ਨਾਮ ਦਿੱਤਾ ਗਿਆ ਸੀ। ਉਸ ਤੋਂ ਬਾਅਦ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਭਾਈ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਅਤੇ ਮਾਤਾ ਬਲਵਿੰਦਰ ਕੌਰ ਦੇ ਵੱਲੋਂ ਲਗਾਤਾਰ ਦੌਰੇ ਕਰਕੇ ਪਾਰਟੀ ਦੇ ਅਹੁਦੇਦਾਰਾਂ ਦੀ ਟੀਮ ਦਾ ਗਠਨ ਵੀ ਕੀਤਾ ਜਾ ਰਿਹਾ ਹੈ। ਇਸੇ ਕੜੀ ਦੇ ਵਿੱਚ ਹੀ ਪਿੰਡ ਅਗਵਾਨ ਦੇ ਵਿੱਚ ਬਣ ਰਹੇ ਗੁਰਦੁਆਰੇ ਯਾਦਗਾਰ ਸ਼ਹੀਦਾਂ ਸਾਹਿਬ ਦੇ ਵਿਖੇ ਇੱਕ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਕਿ ਮਾਤਾ ਬਲਵਿੰਦਰ ਕੌਰ ਉਚੇਚੇ ਤੌਰ ਤੇ ਪਹੁੰਚੇ ਅਤੇ ਦੱਸ ਦਈਏ ਕਿ ਅਕਾਲੀ ਦਲ ਵਾਰਿਸ ਪੰਜਾਬ ਦੇ ਪੰਜ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਵੱਲੋਂ ਜ਼ਿਲ੍ਹੇ gurdaspur ਦੀ ਕਮੇਟੀ ਅਨਾਉਂਸ ਕੀਤੀ ਗਈ ਆ। ਉਹਦੇ 'ਚ ਦਾਸ ਨੂੰ ਅਬਜ਼ਰਵਰ ਦੀ ਸੇਵਾ ਦਿੱਤੀ ਗਈ ਆ ਤੇ ਨਾਲ ਪੰਜ ਮੈਂਬਰੀ ਕਮੇਟੀ ਅਨਾਉਂਸ ਕੀਤੀ ਗਈ ਆ। ਅਸੀਂ ਸਾਰੇ ਵੀਰ ਜਿਹੜੇ ਆ ਸਾਡੇ ਨਾਲ ਜੁੜੇ ਹੋਏ ਨੇ, ਅਸੀਂ ਸਾਰੇ ਰਲ ਮਿਲ ਕੇ ਭਰਤੀ ਦੀ ਮੁਹਿੰਮ ਨੂੰ ਬੁਲੰਦੀਆਂ ਤੱਕ ਲੈ ਕੇ ਜਾਵਾਂਗੇ ਤੇ ਪੂਰੇ gurdaspur ਜ਼ਿਲ੍ਹੇ 'ਚ ਹਰੇਕ ਘਰ ਘਰ ਜਾ ਕੇ ਪਾਰਟੀ ਨੂੰ ਮਜ਼ਬੂਤ ਕਰਨ ਲਈ ਭਰਤੀ ਮੁਹਿੰਮ ਨੂੰ ਚਾਲੂ ਕਰਾਂਗੇ ਤੇ ਵੱਡੇ ਬੁਲੰਦੀਆਂ ਤੇ ਇਸ ਪਲਾ- ਪਾਰਟੀ ਨੂੰ ਲੈ ਕੇ ਜਾਵਾਂਗੇ।
ਭਾਈ, ਨੌਜਵਾਨਾਂ ਦਾ ਬੜੇ ਵੱਡੀ ਗਿਣਤੀ ਚ ਆਇਆ ਨੌਜਵਾਨ, ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਸੋ ਕੀ ਗੱਲਬਾਤ ਚੱਲੀ ਨੌਜਵਾਨਾਂ ਦੇ ਨਾਲ ਤੁਹਾਡੀ?
ਨੌਜਵਾਨ ਤੇ ਅੱਜ ਵੀਰ ਜੀ ਉਤਸ਼ਾਹ ਪਹਿਲੇ ਦਿਨ ਤੋਂ ਹੀ ਬਹੁਤ ਆ। ਭਾਈ ਸਾਹਿਬ ਨੂੰ ਇੰਨਾ ਕੁ ਪਿਆਰ ਦਿੱਤਾ ਆ ਨੌਜਵਾਨਾਂ ਨੇ ਜਦੋਂ ਦੇ ਉਹ ਵਿਦੇਸ਼ ਤੋਂ ਆਏ ਨੇ। ਉਹ ਨੌਜਵਾਨ ਹੀ ਨੌਜਵਾਨ ਦਾ ਦੁੱਖ ਸਮਝ ਸਕਦਾ ਆ। ਭਾਈ ਸਾਹਿਬ ਦੀ ਸਭ ਤੋਂ ਵੱਡੀ ਜਿਹੜੀ ਸੋਚ ਸੀ, ਇਹੀ ਲੈ ਕੇ ਤੁਰੇ ਸੀਗੇ ਕਿ ਅਸੀਂ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣਾ ਆ। ਤੇ ਜਿੱਥੋਂ ਤੱਕ ਕਿ ਪੰਜਾਬ ਦੇ ਸਾਰੇ ਹੀ ਨੌਜਵਾਨ ਭਾਈ amritpal singh ਨੂੰ ਪਿਆਰ ਕਰਦੇ ਆ, ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ, ਕਿਸੇ ਵੀ ਵਰਗ ਨਾਲ ਸੰਬੰਧਿਤ ਹੋਣ।
ਕੀ ਫਤਿਹ। ਅੱਜ ਜੋ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ shiromani akali dal ਦਾ ਨਵੇਂ ਦਾ ਵਾਰਸ ਪੰਜਾਬ ਦੇ ਦਾ ਜੋ ਉਦਘਾਟਨ ਕੀਤਾ ਗਿਆ, ਜਥੇਬੰਦੀ ਦਾ ਢਾਂਚਾ ਬਣਾਇਆ ਗਿਆ, ਪੰਜ ਮੈਂਬਰੀ ਕਮੇਟੀ ਜੋ ਜ਼ਿਲ੍ਹਾ gurdaspur ਦੀ ਸਥਾਪੀ ਗਈ ਆ, ਉਹਦੇ ਵਿੱਚ ਪੰਜ ਮੈਂਬਰਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ, ਨਾਲ ਯੂਥ ਨੂੰ ਵੀ ਪ੍ਰਧਾਨਗੀਆਂ, ਨਾਲ ਉਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ। ਤੇ ਮੈਂ ਤੇ ਸਾਰੀ ਸੰਗਤ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਇਹ ਜਿਹੜਾ ਭਾਈ amritpal singh ਨੇ ਜਿਹੜੀ ਏਡੀ ਵੱਡੀ ਕੁਰਬਾਨੀ ਕੀਤੀ ਆ।
ਪੰਜ ਮੈਂਬਰੀ ਕਮੇਟੀ ਅਨਾਉਂਸ ਕੀਤੀ ਗਈ ਆ। ਆ ਸਾਰੇ ਹੀ ਸਿੰਘ ਇੱਥੇ ਆ ਜਿਨ੍ਹਾਂ ਦਾ ਨਾਂ ਅਨਾਉਂਸ ਕੀਤਾ ਗਿਆ। ਸਾਰੇ ਇੱਕ ਦਿਲ ਤੋਂ ਚੰਗੀ ਤਰ੍ਹਾਂ ਮਿਹਨਤ ਕਰਨ, ਲੋਭ ਲਾਲਚ ਛੱਡ ਕੇ, ਤੇ ਜਿਹੜੀ ਇਹ ਪਾਰਟੀ ਦੀ ਮੁਹਿੰਮ ਆ ਬਹੁਤ ਬੁਲੰਦੀਆਂ ਤੱਕ ਜਾ ਸਕਦੀ ਆ। ਇਹ ਆਪਾਂ ਨੂੰ ਹੁਣ ਮਿਹਨਤ ਦੀ ਲੋੜ ਆ, ਕਿਉਂਕਿ ਜਦੋਂ ਨਵੀਂ ਨਵੀਂ ਪਾਰਟੀ ਆਪਾਂ ਆਰੰਭ ਕਰਦੇ ਉਦੋਂ ਬਹੁਤ ਸਾਨੂੰ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ। ਸਰਕਾਰਾਂ ਵੀ ਦਬਾਅ ਪਾਉਣਗੀਆਂ, ਕੁਛ ਆਪਣੇ ਵੀ ਸਾਡੇ ਹੈਗੇ ਜਿਹੜੇ ਦਬਾਅ ਪਾਉਣਗੇ। ਇਹ ਕਰਕੇ ਮੈਂ ਕਹਿੰਦੀ ਵੀ ਨਿਡਰ ਹੋ ਕੇ ਗੁਰੂ ਦਾ ਓਟ ਆਸਰਾ ਲੈ ਕੇ ਚੱਲੀਏ ਤੇ ਇੱਕ ਦਿਲ ਨਾਲ ਲਾ ਕੇ ਕੰਮ ਕਰੀਏ, ਤੇ ਫਿਰ ਤੇ ਆਪਣੀ ਪਾਰਟੀ ਜਿਹੜੀ ਬੁਲੰਦੀਆਂ ਤੱਕ ਜਾਊਗੀ। ਬਹੁਤ ਵਧੀਆ ਸੰਗਤ ਵੱਲੋਂ ਤੇ ਆਪਾਂ ਵੋਟਾਂ 'ਚ ਹੀ ਵੇਖ ਲਿਆ, ਸੰਗਤ ਵੱਲੋਂ ਬਹੁਤ ਵਧੀਆ ਹੰਗਾਰਾ ਮਿਲ ਰਿਹਾ। ਬਹੁਤ ਹੀ ਨੌਜਵਾਨੀ ਜਿਹੜੀ ਨਾਲ ਜੁੜ ਰਹੀ ਹੈ ਤੇ ਬਹੁਤ ਵਧੀਆ ਹੰਗਾਰਾ ਮਿਲ ਰਿਹਾ।
ਵੀ ਜਿਹੜੀ ਪੁਰਾਣੀਆਂ ਪਾਰਟੀਆਂ ਉਹ ਦਬਾਉਣ ਦੀ ਕੋਸ਼ਿਸ਼ ਵੀ ਕਰ ਰਹੀਆਂ ਜੀ।
ਕੋਈ ਨਹੀਂ, ਪਾਰਟੀਆਂ ਨੇ ਤੇ ਕੋਸ਼ਿਸ਼ਾਂ ਕਰਨੀ ਹੈ। ਆਪਾਂ ਨੂੰ ਸੰਗਤ ਦਾ ਉਹ ਹੈਗਾ ਨਾਲ ਆ ਸੰਗਤ ਤੇ ਗੁਰੂ ਦਾ ਓਟ ਆਸਰਾ ਵਾ, ਜਿਹਦੇ ਗਾੜੀ ਕੋਈ ਵੀ ਕਿਸੇ ਦੀ ਵੀ ਕੋਈ ਚੱਲ ਨਹੀਂ ਸਕਦੀ, ਤੇ ਗੁਰੂ ਦਾ ਓਟ ਆਸਰਾ ਲੈ ਕੇ ਚੱਲੇ ਆ ਤੇ ਵਾਹਿਗੁਰੂ ਸਾਰੇ ਕਾਰਜ ਜਿਹੜੇ ਉਹ ਆਪੇ ਹੀ ਰਾਸ ਕਰਨਗੇ।
ਭਾਈ ਅੰਮ੍ਰਿਤਪਾਲ ਜੀ ਵੱਲੋਂ ਕੋਈ ਸੰਦੇਸ਼ ਲੋਕਾਂ ਨੂੰ ਦੇਣਾ ਚਾਹੋਗੇ ਆਮ?
ਬਸ ਉਹ ਇਹੋ ਹੀ ਕੌਮ ਨੂੰ ਕਹਿੰਦੇ ਕਿ ਸਾਰੀ ਕੌਮ ਚੜ੍ਹਦੀ ਕਲਾ 'ਚ ਰਹੋ, ਕੋਈ ਨਹੀਂ, ਵਾਹਿਗੁਰੂ ਸਾਰਾ ਕਾਰਜ ਜਿਹੜੇ ਫਤਿਹ ਕਰਨਗੇ।
ਜੀ।